ਸੂਬਾ ਸਰਕਾਰ ਵੱਲੋਂ ਨਸ਼ੇ ਤੇ ਠੱਲ੍ਹ ਪਾਉਣ ਖਾਤਰ ਜਿੱਥੇ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਉੱਥੇ ਹੀ ਪੁਲਿਸ ਵੱਲੋਂ ਵੀ ਸਮੇਂ-ਸਮੇਂ ਤੇ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਸ਼ਰਾਰਤੀ ਅਨਸਰਾਂ ਦੇ ਘਰਾਂ ਦੀ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਮੀਰ ਸਿੰਘ ਮਾਨ ਨੇ ਦੱਸਿਆ ਕਿ ਇਸ ਕੜੀ ਵਿੱਚ ਪਠਾਨਕੋਟ ਪੁਲਿਸ ਵੱਲੋਂ ਜੰਮੂ ਕਸ਼ਮੀਰ ਸਣੇ ਸੱਤ ਸਰਹੱਦੀ ਨਾਕੇ ਲਾਏ ਗਏ, ਜਿਸ ਵਿੱਚ ਉਹਨਾਂ ਨੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਤੇ ਨਾਲ ਹੀ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ। ਉਹਨਾਂ ਨੇ ਕਿਹਾ ਕਿ ਪੁਲਿਸ ਆਪਣੇ ਵੱਲੋਂ ਪੂਰੀ ਤਰ੍ਹਾਂ ਚੁਕੰਨੀ ਵਰਤ ਰਹੀ ਹੈ ਤੇ ਨਾਲ ਹੀ ਉਹਨਾਂ ਦਾ ਇਹ ਪੂਰਾ ਪ੍ਰਯਾਸ ਰਹੇਗਾ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਰੁਲਣ ਤੋਂ ਬਚਾਇਆ ਜਾ ਸਕੇ ਤੇ ਪੰਜਾਬ ਦਾ ਭਵਿੱਖ ਉਜਲਾ ਹੋ ਸਕੇ।
ਆਪਰੇਸ਼ਨ ਜਿਹੜਾ ਸੀਲ ਸੀਰੀਜ਼ ਹੈ, ਤੁਹਾਨੂੰ ਪਤਾ ਕਿ ਵੀ ਇਹ ਜਿਹੜੇ ਆਪਰੇਸ਼ਨ ਹੁੰਦੇ ਆ, ਇਹ ਇੰਟਰ ਸਟੇਟ ਬਾਉਂਡਰੀ ਨੂੰ ਫੋਕਸ ਕਰਕੇ ਹੁੰਦੇ ਆ ਤੇ ਇਹਦੇ ਹੀ ਮੱਦੇਨਜ਼ਰ ਅੱਜ ਪੂਰੇ ਪੰਜਾਬ 'ਚ ਆਪਰੇਸ਼ਨ ਚੱਲ ਰਿਹਾ ਤੇ ਆਪਰੇਸ਼ਨ ਇਹ ਸੀਰੀਜ਼ 9 ਹੈ ਜੀ, ਸੀਲ 9। ਤੇ ਇਹਦੇ ਅੰਡਰ ਆਪਾਂ ਪਠਾਨਕੋਟ 'ਚ ਟੋਟਲ 8 ਜਗ੍ਹਾ ਇੰਟਰ ਸਟੇਟ ਜਿਹੜੇ ਆ ਉਹ ਨਾਕੇ ਲਗਾਏ ਆ ਜੀ। ਉੱਥੇ ਹੈਵੀ ਫੋਰਸ ਆਪਾਂ ਡਿਪਲੋਏ ਕੀਤੀ ਹੈ। ਮਾਨਯੋਗ ਐਸਐਸਪੀ ਪਠਾਨਕੋਟ ਜੀ ਨੇ ਬੜੀ ਕਲੀਅਰ ਡਾਇਰੈਕਸ਼ਨਸ ਦਿੱਤੀਆਂ ਕਿ ਵੀ ਇਹ ਜਿਹੜੇ ਇੰਟਰਸਟੇਟ ਨਾਕੇ ਆ, ਇਹਨਾਂ ਤੇ ਗਹਿਨ ਚੈਕਿੰਗ ਕੀਤੀ ਜਾਏ ਤੇ ਉਹਦੇ ਵਿੱਚ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਵੀ ਕੋਈ ਸ਼ੱਕੀ ਬੰਦਾ ਜਾਂ ਕੋਈ ਬੰਦਾ ਜਿਹੜਾ ਕੋਈ ਡਰੱਗਸ ਲੈ ਕੇ ਆ ਰਿਹਾ ਹੋਵੇ ਇੰਟਰਸਟੇਟ ਤੋਂ, ਹਿਮਾਚਲ ਵਾਲੀ ਸਾਈਡ ਤੋਂ, J&K ਵਾਲੀ ਸਾਈਡ ਤੋਂ, ਉਹਨੂੰ ਚੈੱਕ ਕੀਤਾ ਜਾਏ ਤੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਇਸ ਤੋਂ ਇਲਾਵਾ ਜਿਹੜੀ ਗੱਡੀਆਂ ਵੀ ਹੈ, ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਜਾਂ ਕੋਈ ਚੋਰੀ ਦੀ ਗੱਡੀ ਹੈ, ਉਹਨਾਂ ਨੂੰ ਵੀ ਆਪਾਂ ਚੈੱਕ ਕਰ ਰਹੇ ਹਾਂ। ਹੋਰ ਕੋਈ ਕ੍ਰਿਮੀਨਲ ਬੰਦੇ ਅਗਰ ਕੋਈ ਨਾਰਮਲ ਮੂਵਮੈਂਟ ਕਰ ਰਿਹਾ, ਜਿਨ੍ਹਾਂ ਤੇ ਪਹਿਲੇ ਪਰਚੇ ਆ, ਉਹਨਾਂ ਨੂੰ ਵੀ ਆਪਾਂ ਪਾਇਸ ਆਪਣੇ ਕੋਲ ਜਿਹੜਾ ਸੌਫਟਵੇਅਰ ਆ, ਉਹਦੇ ਥਰੂ ਚੈੱਕ ਕਰ ਰਹੇ ਹਾਂ। ਤੇ ਆਪਾਂ ਵਾਹਨ ਐਪ ਤੋਂ ਗੱਡੀਆਂ ਦੇ ਨੰਬਰ ਵੀ ਚੈੱਕ ਕਰ ਰਹੇ ਹਾਂ। ਕੋਈ ਚੋਰੀ ਦੀ ਗੱਡੀ ਹੈ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਆਪਾਂ ਰਾਉਂਡ ਅਪ ਕਰਕੇ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ, ਜਿਹਨਾਂ ਕੋਲ ਉਹ ਗੱਡੀਆਂ ਹੈ। ਤੇ ਇਸ ਪ੍ਰਕਾਰ ਆਪਾਂ ਇਹ ਪਠਾਨਕੋਟ 'ਚ ਟੋਟਲ 8 ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਗਾਏ ਆ। ਇਹਨਾਂ ਵਿੱਚੋਂ ਤਿੰਨ ਨਾਕੇ ਸਿਟੀ ਸਬ ਡਿਵੀਜ਼ਨ 'ਚ ਹੈ, ਜਿਨ੍ਹਾਂ 'ਚੋਂ ਇੱਕ ਨਾਕੇ ਤੁਸੀਂ ਇਸ ਵੇਲੇ ਖੜੇ ਹੋ ਹਰਿਆਲ 'ਚ। ਇਸ ਤੋਂ ਇਲਾਵਾ ਆਪਣੇ ਦੋ ਹੋਰ ਨਾਕੇ ਆ, ਚੱਕੀ ਪੁਲ ਤੇ ਮੀਰਥਲ। ਜਿਹੜੀ ਰੂਰਲ ਸਬ ਡਿਵੀਜ਼ਨ ਹੈ, ਉੱਥੇ ਵੀ ਤਿੰਨ ਨਾਕੇ ਆ ਜੀ, ਪਰਮਾਨੰਦ, ਫਤਿਹਪੁਰ ਤੇ ਜਨਿਆਲ। ਤੇ ਜਿਹੜੀ ਧਾਰ ਕਲਾਂ ਸਬ ਡਿਵੀਜ਼ਨ ਹੈ, ਉੱਥੇ ਦੋ ਨਾਕੇ ਆ ਜੀ, ਦਰਬਾਨ ਪੁਲ ਤੇ ਮਾਧੋਪੁਰ। ਇਸ ਤਰੀਕੇ ਨਾਲ ਟੋਟਲ 8 ਨਾਕੇ ਆ ਤੇ ਜਿਹੜੀ ਚੈਕਿੰਗ ਆ, ਉਹ ਪੂਰੀ ਸਖਤੀ ਨਾਲ ਕੀਤੀ ਜਾਏ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs.
The Future Ready School with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.